ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਜਿਸ ਨੌਜਵਾਨ ਦੀ ਚੜ੍ਹਤ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਰਹੀ ਹੈ, ਜਿਸ ਨੌਜਵਾਨ ਦੇ ਬਾਰੇ ਅੱਜ ਕੱਲ ਦੇ ਗਾਇਕ ਮੇਰੇ ਵੀਰੋ ਗੱਲਾਂ ਕਰਦੇ ਆਪਣੇ ਗੀਤਾਂ ਦੇ ਵਿੱਚ, ਔਰ ਉਹ ਨੌਜਵਾਨ ਕੌਣ ਹੈ? ਇੱਕ ਤੂਤਾਂ ਦਾ ਗੁਰਜੀਤ ਕੁੜੇ, ਜਿਹਦੀ ਕੌਡੀ ਨਾ ਪ੍ਰੀਤ ਕੁੜੇ, ਇੱਕ ਤੂਤਾਂ ਦਾ ਗੁਰਜੀਤ ਕੁੜੇ। ਆ ਸਨ ਦੋ ਹਜ਼ਾਰ ਸੱਤ ਦੇ ਕੈਨੇਡਾ ਕੱਪ ਦਾ ਦੁਗਾਲ ਵਾਲੇ ਬਿੱਟੂ ਦੇ ਨਾਲ ਬੈਸਟ ਰਿਹਾ। ਜਿਹੜੇ ਜਿਹੜੇ ਗੁਰਜੀਤ ਤੂਤ ਦੀ ਖੇਡ ਨੂੰ ਅੱਜ ਵੀ ਮਿਸ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਕੋਈ ਸਮਾਂ ਸੀ ਜਦੋਂ ਗੁਰਜੀਤ ਪੜਾਣੇ ਦੇ ਵਿੱਚ ਖੇਡਦਾ ਸੀਗਾ ਤੇ ਕਮੈਂਟੇਟਰ ਗੱਲਾਂ ਕਰਦੇ ਸੀ ਕਿ
ਮੈਂ ਬੇਨਤੀ ਕਰਦਾ ਚੇਅਰਮੈਨ ਸਰਦਾਰ ਗਗਨਦੀਪ ਸਿੰਘ ਗਰੇਵਾਲ ਜੀ ਨੂੰ ਵੀ ਅੱਜ ਦੇ ਮੁੱਖ ਮਹਿਮਾਨ ਦੇ ਬੈਜ ਲਾਉਣ ਦੀ ਰਸਮ ਅਦਾ ਕਰਨਗੇ।
ਕਮੈਂਟੇਟਰ ਗੱਲਾਂ ਕਰਦੇ ਸੀ ਕਿ ਬੱਬੂ ਤੂਤਾਂ ਦਾ ਗੁਰਜੀਤ ਬੱਬੂ ਹੈ ਪੜਾਣੇ ਦਾ, ਇਹਨਾਂ ਅੱਗੇ ਜਾਫੀ ਖੜਦਾ ਕੋਈ ਟਿਕਾਣੇ ਦਾ। ਇਹ ਗੁਰਜੀਤ ਤੂਤ ਹੈ। ਲੈ ਵੀ ਗੁਰਜੀਤ ਸਿੰਘ, ਤੂੰ ਅੱਜ ਦੇ ਇਸ ਮੇਲੇ ਤੇ ਆਇਆ, ਜੀ ਆਇਆਂ ਨੂੰ ਆਖਦੇ ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਮੇਰੇ ਵੀਰੋ ਸਵਾਗਤ ਕਰੀਏ ਤੂਤਾਂ ਦਾ ਗੁਰਜੀਤ, ਦੁਨੀਆ ਦਾ ਚੋਟੀ ਦਾ ਰੇਡਰ।
ਨਾਲੇ ਫੋਟੋਗ੍ਰਾਫਰ ਵੀਰ ਇੱਥੇ ਆ ਜਾਏ ਸਟੇਜ ਦੇ ਕੋਲੇ। ਫੋਟੋਗ੍ਰਾਫਰ ਵੀਰ ਕਿੱਥੇ ਹੈ?
ਹਾਂਜੀ, Kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ Kabaddi ਅਪਡੇਟ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।